ਪਠਾਨਕੋਟ ਵਿੱਖੇ ਨਗਰ ਨਿਗਮ 'ਚ ਗਣਤੰਤਰ ਦਿਹਾੜੇ ਨੂੰ ਸਮਰਪਿਤ ਇੱਕ ਵਿਸ਼ੇਸ਼ ਕਾਰਜਕ੍ਰਮ ਰੱਖਿਆ ਗਿਆ। ਦੱਸ ਦਈਏ, ਛਿਹੱਤਰਵਾਂ ਗਣਤੰਤਰ ਦਿਹਾੜਾ ਜਿਹੜਾ ਬੜੇ ਧੂਮਧਾਮ ਦੇ ਨਾਲ ਪਠਾਨਕੋਟ ਦੇ ਨਗਰ ਨਿਗਮ ਦਫ਼ਤਰ ਦੇ ਵਿੱਚ ਮਨਾਇਆ ਗਿਆ ਤੇ ਇਸ ਮੌਕੇ ਤੇ ਮੇਅਰ ਪੰਨਾ ਲਾਲ ਭਾਟੀਆ ਨੇ ਜਿੱਥੇ ਸ਼ਹਿਰ ਵਾਸੀਆਂ ਨੂੰ ਗਣਤੰਤਰ ਦਿਹਾੜੇ ਦੀ ਵਧਾਈਆਂ ਦਿੱਤੀ ਤੇ ਉੱਥੇ ਹੀ ਦੇਸ਼ ਦੇ ਅ, ਵਧੀਆ ਅਤੇ ਚੰਗੇ ਭਵਿੱਖ ਦੇ ਲਈ ਮਨੋਕਾਮਨਾ ਵੀ ਕੀਤੀ। ਇਸ ਮੌਕੇ ਤੇ ਦੱਸ ਦਈਏ, ਝੰਡਾ ਲਹਿਰਾਉਣ ਦੀ ਰਸਮ ਜਿਹੜੀ ਹੈ ਮੇਅਰ ਪੰਨਾ ਲਾਲ ਭਾਟੀਆ ਦੇ ਵੱਲੋਂ ਅਦਾ ਕੀਤੀ ਗਈ ਤੇ ਨਗਰ ਨਿਗਮ ਦੇ ਵਿੱਚ ਚੰਗੀ ਅਤੇ ਵਧੀਆ ਸੇਵਾ ਦੇਣ ਵਾਲੇ ਪ੍ਰਤੇਕ ਕਰਮਚਾਰੀ ਨੂੰ ਸਨਮਾਨਿਤ ਵੀ ਕੀਤਾ ਗਿਆ। ਦੇਖ ਲੈਂਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਛਿਹੱਤਰਵਾਂ ਗਣਤੰਤਰ ਦਿਹਾੜਾ ਮਨਾਇਆ ਗਿਆ ਤੇ ਕਿਸ ਕਿਸ ਨੂੰ ਕੀਤਾ ਗਿਆ ਸਨਮਾਨਿਤ। ਦੇਖਦੇ ਹਾਂ ਇਹ ਤਸਵੀਰਾਂ।
ਅੱਜ ਅਸੀਂ ਕਾਰਪੋਰੇਸ਼ਨ ਦੇ ਆਫਿਸ ਦੇ ਵਿੱਚ ਗਣਤੰਤਰ ਦਿਵਸ ਦਾ ਛਿਹੱਤਰਵਾਂ ਗਣਤੰਤਰ ਦਿਵਸ ਮਨਾਉਣ ਜਾ ਰਹੇ ਹਾਂ ਔਰ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਆਪਣੇ ਕੌਂਸਲਰ ਸਾਥੀਆਂ ਨੂੰ, ਕਾਰਪੋਰੇਸ਼ਨ ਦੇ ਸਭ ਕਰਮਚਾਰੀਆਂ ਨੂੰ, ਹੋਰ ਵੀ ਜਿੰਨੇ ਵੀ ਸਾਡੇ ਅਲੱਗ-ਅਲੱਗ ਦਾਇਰੇ ਤੋਂ ਸਾਡੇ ਕਾਰਪੋਰੇਸ਼ਨ ਦੇ ਇਹ ਆਪਣਾ ਸਾਥੀ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਉਹਨਾਂ ਨੂੰ ਅੱਜ ਦੇ ਸ਼ੁਭ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਇਹੋ ਹੀ ਕਹਿੰਦਾ ਆ ਕਿ ਈਸ਼ਵਰ ਸਾਡੇ ਦੇਸ਼ ਨੂੰ ਤਰੱਕੀ ਕਰੇ, ਸਾਡਾ ਦੇਸ਼ ਤਰੱਕੀ ਕਰੇ ਔਰ ਮੇਰੇ ਸਾਥੀ ਜਿਹੜੇ ਇਸੇ ਤਰ੍ਹਾਂ ਹੀ ਮਿਹਨਤ ਨਾਲ।
ਪਠਾਨਕੋਟ ਵਿੱਖੇ ਨਗਰ ਨਿਗਮ 'ਚ ਗਣਤੰਤਰ ਦਿਹਾੜੇ ਨੂੰ ਸਮਰਪਿਤ ਇੱਕ ਵਿਸ਼ੇਸ਼ ਕਾਰਜਕ੍ਰਮ ਰੱਖਿਆ ਗਿਆ। ਦੱਸ ਦਈਏ, ਛਿਹੱਤਰਵਾਂ ਗਣਤੰਤਰ ਦਿਹਾੜਾ ਜਿਹੜਾ ਬੜੇ ਧੂਮਧਾਮ ਦੇ ਨਾਲ ਪਠਾਨਕੋਟ ਦੇ ਨਗਰ ਨਿਗਮ ਦਫ਼ਤਰ ਦੇ ਵਿੱਚ ਮਨਾਇਆ ਗਿਆ ਤੇ ਇਸ ਮੌਕੇ ਤੇ ਮੇਅਰ ਪੰਨਾ ਲਾਲ ਭਾਟੀਆ ਨੇ ਜਿੱਥੇ ਸ਼ਹਿਰ ਵਾਸੀਆਂ ਨੂੰ ਗਣਤੰਤਰ ਦਿਹਾੜੇ ਦੀ ਵਧਾਈਆਂ ਦਿੱਤੀ ਤੇ ਉੱਥੇ ਹੀ ਦੇਸ਼ ਦੇ ਅ, ਵਧੀਆ ਅਤੇ ਚੰਗੇ ਭਵਿੱਖ ਦੇ ਲਈ ਮਨੋਕਾਮਨਾ ਵੀ ਕੀਤੀ। ਇਸ ਮੌਕੇ ਤੇ ਦੱਸ ਦਈਏ, ਝੰਡਾ ਲਹਿਰਾਉਣ ਦੀ ਰਸਮ ਜਿਹੜੀ ਹੈ ਮੇਅਰ ਪੰਨਾ ਲਾਲ ਭਾਟੀਆ ਦੇ ਵੱਲੋਂ ਅਦਾ ਕੀਤੀ ਗਈ ਤੇ ਨਗਰ ਨਿਗਮ ਦੇ ਵਿੱਚ ਚੰਗੀ ਅਤੇ ਵਧੀਆ ਸੇਵਾ ਦੇਣ ਵਾਲੇ ਪ੍ਰਤੇਕ ਕਰਮਚਾਰੀ ਨੂੰ ਸਨਮਾਨਿਤ ਵੀ ਕੀਤਾ ਗਿਆ। ਦੇਖ ਲੈਂਦੇ ਹਾਂ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਛਿਹੱਤਰਵਾਂ ਗਣਤੰਤਰ ਦਿਹਾੜਾ ਮਨਾਇਆ ਗਿਆ ਤੇ ਕਿਸ ਕਿਸ ਨੂੰ ਕੀਤਾ ਗਿਆ ਸਨਮਾਨਿਤ। ਦੇਖਦੇ ਹਾਂ ਇਹ ਤਸਵੀਰਾਂ।
ਅੱਜ ਅਸੀਂ ਕਾਰਪੋਰੇਸ਼ਨ ਦੇ ਆਫਿਸ ਦੇ ਵਿੱਚ ਗਣਤੰਤਰ ਦਿਵਸ ਦਾ ਛਿਹੱਤਰਵਾਂ ਗਣਤੰਤਰ ਦਿਵਸ ਮਨਾਉਣ ਜਾ ਰਹੇ ਹਾਂ ਔਰ ਇਸ ਖੁਸ਼ੀ ਦੇ ਮੌਕੇ ਦੇ ਉੱਤੇ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ, ਆਪਣੇ ਕੌਂਸਲਰ ਸਾਥੀਆਂ ਨੂੰ, ਕਾਰਪੋਰੇਸ਼ਨ ਦੇ ਸਭ ਕਰਮਚਾਰੀਆਂ ਨੂੰ, ਹੋਰ ਵੀ ਜਿੰਨੇ ਵੀ ਸਾਡੇ ਅਲੱਗ-ਅਲੱਗ ਦਾਇਰੇ ਤੋਂ ਸਾਡੇ ਕਾਰਪੋਰੇਸ਼ਨ ਦੇ ਇਹ ਆਪਣਾ ਸਾਥੀ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਉਹਨਾਂ ਨੂੰ ਅੱਜ ਦੇ ਸ਼ੁਭ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ। ਇਹੋ ਹੀ ਕਹਿੰਦਾ ਆ ਕਿ ਈਸ਼ਵਰ ਸਾਡੇ ਦੇਸ਼ ਨੂੰ ਤਰੱਕੀ ਕਰੇ, ਸਾਡਾ ਦੇਸ਼ ਤਰੱਕੀ ਕਰੇ ਔਰ ਮੇਰੇ ਸਾਥੀ ਜਿਹੜੇ ਇਸੇ ਤਰ੍ਹਾਂ ਹੀ ਮਿਹਨਤ ਨਾਲ ਲੋਕ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.